ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਹਾਂ ਆਪਣੇ ਚੈਨਲ Wah Punjabi ਤੇ ਜੀ ਵੀਰੋ, ਅੱਜ ਦੀ ਆਪਣੀ ਵੀਡੀਓ ਹੈਗੀ ਹੈ ਜੀ ਰਾਜਵੀਰ ਜਵੰਦੇ ਦਾ ਸ਼ੋਅ ਜੋ ਕਿ ਜੱਸ ਬਾਜਵਾ ਨੇ ਲੈ ਲਿਆ।
Reaction ਤੇ ਜੀ।
ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਅਪਡੇਟ ਮਿਲੀ ਸੀ ਕਿ ਰਾਜਵੀਰ ਬਵੰਜਾ ਦੇ ਬਵੰਜਾ ਸ਼ੋਅ ਜਿਹੜੇ ਨੇ ਬੁੱਕ ਕੀਤੇ ਹੋਏ।
ਉਹ ਕਿੰਨੇ ਲੈ ਲਏ ਨੇ?
ਕਿੰਨੇ ਇੱਕ ਲਿਆ ਮੇਰੇ ਖਿਆਲ ਨਾਲ ਜੱਸ ਬਾਜਵਾ ਨੇ ਲਿਆ।
ਜਸ ਜਸ ਬਾਜਵਾ।
ਹਾਂ, ਉਹ ਵੀ ਸਿੰਗਰ ਸਿੰਗਰ ਹੀ ਹੈ।
ਉਹ ਮਤਲਬ ਅੱਛਾ।
ਦੇਖਦੇ ਹਾਂ ਵੀਡੀਓ, ਫਿਰ ਬਾਅਦ ਚ ਕਰਦੇ ਹਾਂ।
ਰਾਜਵੀਰ ਜਵੰਦੇ ਦਾ ਪਰਿਵਾਰ ਇਸ ਵੇਲੇ ਬਹੁਤ ਵੱਡੇ ਸਦਮੇ ਦੇ ਵਿੱਚ ਆ, ਕਿਉਂਕਿ ਦੋਸਤੋ ਇੱਕੋ ਇੱਕ ਜਿਹੜਾ ਪੁੱਤ ਸੀ ਕਮਾਉਣ ਵਾਲਾ ਉਹ ਚਲਾ ਗਿਆ, ਹੁਣ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਤਾਂ ਉੱਥੇ ਜਿਹੜੇ ਰਾਜਵੀਰ ਜਵੰਦੇ ਦੇ ਬਵੰਜਾ ਸ਼ੋਅ ਬੁੱਕ ਕੀਤੇ ਹੋਏ ਸੀਗੇ, ਉਹਨਾਂ ਬਵੰਜਾ ਸ਼ੋਆਂ ਦੇ ਵਿੱਚੋਂ ਜਿਹੜੇ ਹੁਣ ਉਸ ਦੇ ਦੋਸਤ ਨੇ ਰਾਜਵੀਰ ਜਵੰਦੇ ਦੇ, ਜੱਸ ਬਾਜਵਾ ਦੀ ਗੱਲ ਕਰੀਏ, ਕਨਵਰ ਗਰੇਵਾਲ ਦੀ ਗੱਲ ਕਰੀਏ, ਕੁਲਵਿੰਦਰ ਬਿੱਲੇ ਦੀ ਗੱਲ ਕਰੀਏ ਨਾ, ਤਾਂ ਇਹਨਾਂ ਨੇ ਫੈਸਲਾ ਕੀਤਾ ਵੀ ਰਾਜਵੀਰ ਜਵੰਦੇ ਦੇ ਜਿਹੜੇ ਸ਼ੋਅ ਬੁੱਕ ਸੀ ਉਹ ਆਪਾਂ ਲਾਵਾਂਗੇ ਤੇ ਸਾਰੀ ਕਮਾਈ ਜਿਹੜੀ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦੇਵਾਂਗੇ। ਤੇ ਉੱਥੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ, ਉਹਨਾਂ ਦੀ ਪਤਨੀ ਨੇ ਕਿਹਾ ਕਿ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਤੁਸੀਂ ਲਾਉਣੇ ਆ ਤਾਂ ਉਹਨਾਂ ਦੀ ਡਰੈਸ ਪਾ ਕੇ ਲਾਉਣੇ ਆ ਜਿਹੜੀ ਰਾਜਵੀਰ ਜਵੰਦਾ ਹਮੇਸ਼ਾ ਹੀ ਪਰਫਾਰਮ ਕਰਦੇ ਪਾਉਂਦਾ ਹੁੰਦਾ ਸੀਗਾ।
ਵਾਹ।
ਰਾਜਵੀਰ ਜਵੰਦਾ ਦੀ ਡਰੈਸ ਜਿਹੜੀ ਗੁਰਦਾਸ ਮਾਨ ਵਰਗੀ ਸੀ, ਇੱਕੋ ਇੱਕ ਪੰਜਾਬੀ ਸਿੰਗਰ ਪੱਗ ਬੰਨ੍ਹ ਕੇ ਜਿਹੜੀ ਉਹ ਡਰੈਸ ਪਾਉਂਦਾ ਸੀਗਾ। ਇਸੇ ਕਰਕੇ ਰਾਜਵੀਰ ਜਵੰਦੇ ਦੇ ਪਰਿਵਾਰ ਨੇ ਕਿਹਾ ਜੇਕਰ ਰਾਜਵੀਰ ਜਵੰਦੇ ਦੇ ਸ਼ੋਅ ਲਾਉਣੇ ਆ ਤਾਂ ਉਹ ਜਿਹੜਾ ਡਰੈਸ ਰਾਜਵੀਰ ਜਵੰਦੇ ਵਾਲੀ ਪਾਈ ਜਾਵੇ। ਰਾਜਵੀਰ ਜਵੰਦੇ ਦੇ ਬੁੱਕ ਸ਼ੋਆਂ ਦੇ ਵਿੱਚੋਂ ਪਹਿਲਾ ਪ੍ਰੋਗਰਾਮ ਜਿਹੜਾ ਹੁਣ ਜੱਸ ਬਾਜਵੇ ਨੇ ਲਾਇਆ ਤੇ ਉਹੀ ਡਰੈਸ ਪਾ ਕੇ ਲਾਇਆ ਜਿਹੜੀ ਰਾਜਵੀਰ ਜਵੰਦਾ ਆਪਣੇ ਸਟੇਜਾਂ ਉੱਤੇ ਪਾ ਕੇ ਗਾਉਂਦਾ ਹੁੰਦਾ ਸੀਗਾ। ਕਿਤੇ ਵੀ ਵਿਆਹ ਦੇ ਜਾਂ ਕਿਤੇ ਹੋਰ ਫੰਕਸ਼ਨ ਖਾੜਿਆਂ ਦੇ ਵਿੱਚ ਜਾਂਦਾ ਸੀ ਰਾਜਵੀਰ ਜਵੰਦਾ, ਆਹੀ ਡਰੈਸ ਪਾ ਕੇ ਜਾਂਦਾ ਸੀ ਤੇ ਉਹੀ ਡਰੈਸ ਪਾ ਕੇ ਜਿਹੜਾ ਜੱਸ ਬਾਜਵਾ ਨੇ ਪ੍ਰੋਗਰਾਮ ਗੀ ਉਹ ਸਾਰੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਜਾਊਗੀ। ਰਾਜਵੀਰ ਜਵੰਦੇ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਰੱਖਣ ਦਾ ਜਿਹੜਾ ਕੁੱਲ ਖਰਚਾ ਆਇਆ ਨਾ ਉਹ ਪੈਂਤੀ ਲੱਖ ਰੁਪਏ ਸੀਗੇ। ਕੁਛ ਟਾਈਮ ਪਹਿਲਾਂ ਹੀ ਜਿਹੜਾ ਰਾਜਵੀਰ ਜਵੰਦਾ ਆ ਇੱਕ ਮੋਹਾਲੀ ਦੇ ਵਿੱਚ ਵੱਡਾ ਮਕਾਨ ਲੈ ਕੇ ਹਟਿਆ ਸੀਗਾ ਤੇ ਰਾਜਵੀਰ ਜਵੰਦੇ ਨੇ ਸੋਚਿਆ ਵੀ ਜਦੋਂ ਉਹ ਅੱਗੇ ਪ੍ਰੋਗਰਾਮ ਲਾਊਗਾ ਤਾਂ ਉਸਦੀ ਜਿਹੜੀ ਸਾਰੀ ਸੈਟਿੰਗ ਵੀ ਆ ਜਾਊਗੀ। ਉੱਥੇ ਹੀ ਮੋਹਾਲੀ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਾਜਵੀਰ ਜਵੰਦਾ ਰਹਿਣ ਲੱਗ ਪਿਆ ਸੀ। ਪਰ ਪਰਮਾਤਮਾ ਨੇ ਕੁਝ ਹੋਰ ਕੀਤਾ, ਮਨਜ਼ੂਰ ਸੀ ਪਰਮਾਤਮਾ ਨੂੰ ਹੋਰ ਤੇ ਰਾਜਵੀਰ ਜਵੰਦਾ ਨਹੀਂ ਰਿਹਾ, ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਤੇ ਉਹ ਜਿਹੜਾ ਹੁਣ ਪਰਿਵਾਰ ਦੀ ਸਥਿਤੀ ਆ ਉਸ ਨੂੰ ਜਿਹੜਾ ਸੈੱਟ ਕਰਨਾ ਰਾਜਵੀਰ ਜਵੰਦਾ ਦੇ ਸਾਥੀ ਕਲਾਕਾਰਾਂ ਨੇ ਕਰਨਾ। ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਹਮੇਸ਼ਾ ਤੋਂ ਹੀ ਰਾਜਵੀਰ ਜਵੰਦਾ ਦੇ ਨਾਲ ਰਹੇ ਨੇ। ਸ਼ੁਰੂ ਤੋਂ ਇਕੱਠੇ ਪੜ੍ਹਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਸ ਤੋਂ ਬਾਅਦ ਇਕੱਠੇ ਸਿੰਗਿੰਗ ਸ਼ੁਰੂ ਕੀਤੀ, ਤਿੰਨੇ ਹੀ ਜਿਹੜੇ ਸਟਾਰ ਬਣੇ। ਤੇ ਇਸ ਤੋਂ ਇਲਾਵਾ ਗੱਲ ਕਰੀਏ ਰਣਜੀਤ ਬਾਵੇ ਨੇ ਵੀ ਇਹ ਫੈਸਲਾ ਲਿਆ ਸੀ ਵੀ ਜਿਹੜਾ ਮੈਂ ਵੀ ਇਹ ਇਹ ਪ੍ਰੋਗਰਾਮਾਂ ਦੇ ਵਿੱਚ ਹੋਊਂਗਾ, ਕਿਉਂਕਿ ਜਦੋਂ ਇੱਕ ਆਰਟਿਸਟ ਨੂੰ ਸਾਈਨ ਕੀਤਾ ਜਾਂਦਾ ਖਾੜਿਆਂ ਵਾਸਤੇ ਪ੍ਰੋਗਰਾਮ, ਵਿਆਹ ਦੇ ਪ੍ਰੋਗਰਾਮ ਵਾਸਤੇ, ਤਾਂ ਕੁਛ ਨਾ ਕੁਛ ਪੇਮੈਂਟ ਪਹਿਲਾਂ ਦਿੱਤੀ ਜਾਂਦੀ ਹੁੰਦੀ ਹੈ। ਤਾਂ ਹੋ ਸਕਦਾ ਉਹ ਪੇਮੈਂਟ ਜਿਹੜੀ ਰਾਜਵੀਰ ਜਵੰਦੇ ਦੇ ਕੋਲ ਆਈ ਹੋਵੇ, ਤਾਂ ਉਸੇ ਕਰਕੇ ਜਿਹੜਾ ਸ਼ੋਅ ਹਾਲੇ ਤੱਕ ਬੁੱਕ ਸੀਗੇ। ਤੇ ਇਦੋਂ ਬਾਅਦ ਹੁਣ ਆਰਟਿਸਟਾਂ ਨੇ ਫੈਸਲਾ ਲਿੱਤਾ ਗਾ ਵੀ ਜਿੰਨੀ ਵੀ ਕਮਾਈ ਆ ਪਰਿਵਾਰ ਦੇ ਆਪਾਂ ਅੱਜ ਜਿਹੜਾ ਮਤਲਬ ਸਹਿਯੋਗ ਕਰਾਂਗੇ ਪਰਿਵਾਰ ਨੂੰ, ਕੁਝ ਵੀ ਇੱਕ ਰੁਪਿਆ ਵੀ ਨਹੀਂ ਰੱਖਾਂਗੇ। ਹਾਲਾਂਕਿ ਜਾਣ ਦਾ ਖਰਚਾ ਜਿਹੜਾ ਉਹ ਵੀ ਆਪਦਾ ਕਰਾਂਗੇ। ਤੁਸੀਂ ਜਾਣਦੇ ਹੋ ਰਾਜਵੀਰ ਜਵੰਦਾ ਦੇ ਨਿੱਕੇ ਨਿੱਕੇ ਬੱਚੇ ਆ, ਇੱਕ ਨਿੱਕੀ ਜਿਹੀ ਕੁੜੀ ਆ, ਉਦੋਂ ਛੋਟਾ ਜਿਹੜਾ ਮੁੰਡਾ ਹੈਗਾ, ਤੇ ਪਿਤਾ ਦੀ ਜਿਹੜੀ ਪਹਿਲਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਡੈਥ ਹੋ ਗਈ ਸੀ।
ਇੱਕ ਬੇਟਾ ਇੱਕ ਕੁੜੀ।
ਉਸ ਤੋਂ ਬਾਅਦ ਰਾਜਵੀਰ ਜਵੰਦਾ ਇਕੱਲਾ ਪਰਿਵਾਰ ਨੂੰ ਪਾਲ ਰਿਹਾ ਸੀ। ਬੜੀ ਮਿਹਨਤ ਕੀਤੀ ਸੀ ਇਸ ਨੌਜਵਾਨ ਨੇ। ਸਿਰਫ ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਆਪਣੀ ਪਤਨੀ ਤੇ ਬੱਚੇ ਜਿਹੜੇ ਇੱਕ ਭੈਣ ਆ, ਇੱਕ ਮਾਤਾ ਹੈ ਨਾ, ਉਹਨਾਂ ਨੂੰ ਰੋਂਦੇ ਛੱਡ ਗਿਆ ਹਮੇਸ਼ਾ ਦੇ ਲਈ। ਤੇ ਇਹਦੇ ਵਿੱਚ ਬੜੇ ਸਿੰਗਰ ਜਿਹੜੇ ਪੰਜਾਬ ਦੇ ਆਏ, ਬੜਿਆਂ ਨੇ ਦੁੱਖ ਜਤਾਇਆ। ਉਸ ਤੋਂ ਬਾਅਦ ਹੀ ਜਿਹੜਾ ਇਹ ਫੈਸਲਾ ਲਿਆ ਗਿਆ ਸੀ ਵੀ ਜਿਹੜਾ ਰਾਜਵੀਰ ਜਵੰਦੇ ਦਾ ਜਿੰਨੇ ਸ਼ੋਅ ਬੁੱਕ ਨੇ ਉਹ ਸਾਰੇ ਦੇ ਸਾਰੇ ਅਸੀਂ ਲਾਵਾਂਗੇ, ਤੇ ਜਿਹੜਾ ਵੀ ਕੁਛ ਵੀ ਕਮਾਈ ਹੋਊਗੀ ਉਹ ਪਰਿਵਾਰ ਨੂੰ ਦਿੱਤੀ ਜਾਊ, ਤਾਂ ਜੋ ਅੱਗੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ, ਉਹਨਾਂ ਦੇ ਪਰਿਵਾਰ ਦੇ ਫਿਊਚਰ ਲਈ ਜਿਹੜੀ ਕੰਮ ਆ ਸਕੇ। ਦੋਸਤੋ, ਇਹ ਰਾਜਵੀਰ ਜਵੰਦੇ ਦਾ ਘਰ ਹੈ। ਇੱਥੇ ਜਿਹੜਾ ਰਾਜਵੀਰ ਜਵੰਦਾ, ਤੁਸੀਂ ਬੜੀਆਂ ਫੋਟੋਆਂ ਵੇਖੀਆਂ ਹੋਣੀਆਂ, ਇੱਥੇ ਕਈ ਆਰਟਿਸਟ ਦੋਸਤ ਵੀ ਰਾਜਵੀਰ ਜਵੰਦੇ ਦੇ ਆਉਂਦੇ ਸੀ, ਪਰ ਹੁਣ ਜਿਹੜਾ ਇੱਥੇ ਮਾਹੌਲ ਹੈ ਬਹੁਤ ਹੀ ਜ਼ਿਆਦਾ ਮਾੜਾ ਹੈ।
ਇਹ ਸੀ ਰਾਜਵੀਰ ਜਵੰਦੇ ਦੀ ਵੀਡੀਓ ਜਿਹੜੀ ਆਪਾਂ ਦੇਖੀ।
ਹੂੰ
ਜਿਹੜੇ ਸ਼ੋਅ ਉਹਦੇ ਬੁੱਕ ਨੇ ਉਹ ਕਰਨ ਜਾ ਰਹੇ ਨੇ ਕੁਲਵਿੰਦਰ।
ਉਹਨਾਂ ਦੇ ਯਾਰਾਂ ਦੋਸਤੀਆਂ ਦੋਸਤਾਂ ਨੇ ਲੈ ਲਏ।
ਮੈਂ ਮੈਂ ਬਹੁਤ ਦੇਖੀ ਅੱਜ ਕੁਲਵਿੰਦਰ ਬਿੱਲਾ ਸਾਹਿਬ ਨੇ ਉਹਨਾਂ ਦੇ ਉਹਨਾਂ ਦੇ ਨਾਲ ਆਪਣੀਆਂ ਜਿਹੜੀਆਂ ਫੋਟੋਆਂ ਸਨ ਨਾ, ਉਹ ਸ਼ੇਅਰ ਕੀਤੀਆਂ ਸਨ, ਜੋ ਕਿ ਉਹਨਾਂ ਦੀ ਜਿੱਥੇ ਉਹ ਇਕੱਠੇ ਯੂਨੀਵਰਸਿਟੀ 'ਚ ਪੜ੍ਹਦੇ ਸਨ। ਆਪਾਂ ਸੁਣਿਆ ਸੀ ਕਿ ਉਹਨਾਂ ਦੇ ਕੋਈ ਦੋ ਤਿੰਨ ਦੋਸਤ ਐਸੇ ਸਨ ਜਿਹੜੇ ਉਹਨਾਂ ਦੇ ਨਾਲ ਆਏ ਸਨ, ਉਹਨਾਂ ਨੂੰ ਵੀ ਸਿੰਗਿੰਗ ਦਾ ਸ਼ੌਂਕ ਸੀ ਤੇ ਉਹਨਾਂ ਕਰਕੇ ਹੀ ਰਾਜਵੀਰ ਜਵੰਦਾ ਨੇ ਆਪਣੀ ਜਿਹੜੀ ਹੈ ਪੁਲਿਸ ਦੀ ਨੌਕਰੀ ਛੱਡ ਕੇ ਤੇ ਗਾਣਿਆਂ ਵੱਲ ਹੋਣਾ ਸ਼ੁਰੂ ਕੀਤਾ।
ਤਿੰਨ ਸੀ, ਤਿੰਨ ਸਟਾਰ ਬਣੇ ਨੇ ਯਾਰ।
ਤਿੰਨ ਸਟਾਰ ਬਣੇ ਨੇ ਵਿੱਚ ਇੱਕ ਕੁਲਵਿੰਦਰ ਬਿੱਲਾ ਸਾਹਿਬ ਹੀ ਹੈ।
ਇਹ ਇੱਕ ਚੀਜ਼ ਮੈਨੂੰ ਅਹ, ਸੁਣ ਕੇ ਬੜੀ ਅੱਛੀ ਲੱਗੀ ਆ, ਰਾਜਵੀਰ ਨੂੰ ਤੋਂ ਵਾਪਸ ਤੇ ਉਹਨੂੰ ਕੋਈ ਨਹੀਂ ਲੈ ਕੇ ਆ ਸਕਦਾ, ਜਿਹੜੀ ਗੱਲ ਹੈ, ਲੇਕਿਨ ਜੋ ਉਹਦੇ ਵਾਸਤੇ ਕਰਦੇ ਪਏ ਨੇ, ਜੋ ਕਰ ਸਕਦੇ ਨੇ ਯਾਰ, ਉਹ ਉਹ ਅਸੀਂ ਸੁਣ ਕੇ ਨਾ
ਬਿਲਕੁਲ ਉਹਦੇ ਵਾਸਤੇ ਤੇ ਨਹੀਂ ਤੇ ਲੇਕਿਨ ਉਹਦੇ ਪਰਿਵਾਰ ਵਾਸਤੇ, ਉਹਦੇ
ਉਹਦੇ ਪਰਿਵਾਰ ਵਾਸਤੇ
ਉਹਦੇ ਪਿੱਛੇ
ਬਿਹਤਰ ਕਰ ਰਹੇ ਨੇ।
ਬੱਚਿਆਂ ਵਾਸਤੇ, ਉਹਦੇ ਬੱਚਿਆਂ ਲਈ ਬਿਹਤਰ ਕਰ ਰਹੇ ਨੇ ਕਿ ਆਉਣ ਵਾਲੇ ਵਕਤ ਦੇ ਵਿੱਚ ਉਹਨਾਂ ਨੂੰ ਕੋਈ
ਤੇ ਇਹ ਬਹੁਤ ਅੱਛਾ ਕਰਦੇ ਨੇ।
ਆਉਣ ਵਾਲਾ ਵਕਤ ਉਹਨਾਂ ਦਾ ਅੱਛਾ ਬਣੇ।
ਤਕਲੀਫ ਨਾ ਹੋ ਸਕੇ, ਕਿਉਂਕਿ ਉਹ ਇਕੱਲੇ ਇਕੱਲੇ ਬੇਟੇ ਸਨ ਆਪਣੇ ਫਾਦਰ ਸਾਹਿਬ ਦੇ, ਮਦਰ ਸਾਹਿਬ ਦੇ, ਤੇ ਇੱਕ ਹੀ ਉਹਨਾਂ ਦੀ ਸਿਸ ਇੱਕ ਹੀ ਉਹਨਾਂ ਦੀ ਸਿਸਟਰ ਸੀ।
ਜਵਾਨ ਦਾ ਘਰ ਕੋਈ ਨਹੀਂ ਹੈਗਾ,
ਤੇ ਅੱਗੋਂ ਰਾਜਵੀਰ ਜਵੰਦੇ ਦਾ ਵੀ ਜੋ ਹੈ ਨਾ, ਉਹਨਾਂ ਦਾ ਵੀ ਇੱਕ ਹੀ ਬੇਟਾ ਤੇ ਇੱਕ ਹੀ ਬੇਟੀ ਸੀ ਹਲੇ ਤੱਕ।
ਤੇ ਇੱਕ ਹੀ ਬੇਟੀ
ਹੂੰ
ਤੇ ਉਹਨਾਂ ਦੇ ਬੁੱਕ ਸ਼ੋਅ ਉਹਨਾਂ ਨੇ ਮੋਹਾਲੀ ਦੇ ਵਿੱਚ ਸ਼ੋ ਸ਼ੋ ਘਰ ਲਿਆ। ਉਹ ਘਰ 'ਚ ਰਹਿਣ ਦੀ ਉਹਨਾਂ ਦੀ ਜਿਹੜੀ ਖੁਆਇਸ਼ ਸੀ ਉਹ
ਉਹ ਨਹੀਂ।
ਅਧੂਰੀ ਰਹਿ ਗਈ, ਉਹਨੂੰ ਨਸੀਬ ਨਹੀਂ ਰਹਿ ਰਹਿਣਾ ਆਪਦੇ।
ਅਧੂਰੀ ਹੀ ਰਹਿ ਗਈ।
ਚਲੋ ਉਹਨਾਂ ਨੇ ਤਾਂ ਹੀ ਲਿਆ, ਉਹ ਦੱਸ ਰਹੇ ਸੀ ਕਿ ਅਗਲੇ ਮੈਂ ਸ਼ੋਅ ਵਗੈਰਾ ਕਰਾਂਗਾ ਤੇ ਘਰ ਦੀ ਪੇਮੈਂਟ ਵੀ ਦੇ ਦਾਂਗਾ, ਸੈਟਲ ਵੀ ਹੋ ਜਾਵਾਂਗਾ,
ਹਾਂ ਯਾਰ,
ਯਾਰ ਵੈਸੇ ਕੋਈ ਪੈਂਤੀ ਸਾਲ ਕੁਛ ਉਮਰ ਹੈ ਨਹੀਂ।
ਬਣਾ ਲਾਂਗਾ।
ਪਿਓਰ ਜਵਾਨੀ ਜਿਹਨੂੰ ਕਹਿੰਦੇ ਨਾ, ਮਤਲਬ ਜਵਾਨੀ ਦੇ ਵਿੱਚ ਆ ਜਾਣਾ, ਜਵਾਨੀ ਦੇ ਅਠਾਰਾਂ ਉੱਨੀ ਸਾਲ ਦੇ ਵਿੱਚ ਹੋ ਜਾਣਾ, ਲੇਕਿਨ ਪੈਂਤੀ ਸਾਲ ਦੇ ਅੰਦਰ ਜਵਾਨ ਬੰਦਾ ਰਹਿੰਦਾ ਹੈ, ਉਹ ਜਵਾਨੀ ਉਹਦੇ ਚ ਮੰਡਰਾ ਰਹੀ ਹੁੰਦੀ ਨਾ ਉਸ ਟਾਈਮ।
ਤੇ ਸੋਹਣਾ ਸੁਨੱਖਾ ਸੀ, ਕੋਈ ਅ, ਦੋ ਰਾਏ ਨਹੀਂ, ਇਹਦੇ ਵਿੱਚ ਸ਼ੱਕ ਨਹੀਂ ਹੈ। ਤੇ ਬਾਕੀ ਯਾਰ ਇਹ ਜਿਹੜੇ ਅ, ਦੋਸਤ ਨੇ ਨਾ, ਜਿਹੜੇ ਸਪੋਰਟ ਕਰਦੇ ਨੇ ਉਹਦੇ ਘਰ ਆਇਆ ਉਹਨੂੰ, ਇਹ ਬਹੁਤ ਵਧੀਆ ਕਰਦੇ
ਯਾਰ। ਹਾਂ,
ਬਹੁਤ ਹੀ ਅੱਛਾ ਕਰ ਰਹੇ ਨੇ।
ਪਏ ਨੇ ਔਰ ਕਰਦੇ ਰਹੋ।
ਅੱਛਾ, ਫਿਰ ਇੱਕ ਹੋਰ ਗੱਲ ਹੈ ਨਾ ਕਿ ਉਹ ਕਹਿ ਰਹੇ ਨੇ ਕਿ ਜਾਣ ਆਉਣ ਦਾ ਖਰਚਾ ਵੀ ਅਸੀਂ ਨਹੀਂ ਲਾਂਗੇ, ਉਹ ਵੀ ਅਸੀਂ ਆਪ ਹੀ ਕਰਾਂਗੇ। ਬਾਕੀ ਜੋ ਸ਼ੋਅ ਤੋਂ ਇਨਕਮ ਆਏਗੀ ਨਾ, ਉਹ ਅਸੀਂ ਉਹਨਾਂ ਦੇ ਬੱਚਿਆਂ ਦੇ ਲਈ ਉਹਨਾਂ ਦੇ ਅਕਾਊਂਟ 'ਚ ਵਗੈਰਾ ਟ੍ਰਾਂਸਫਰ ਕਰਾਂਗੇ।
ਰਣਜੀਤ ਬਾਵਾ ਵੀ ਬਹੁਤ ਬਹੁਤ ਅੱਛੇ ਇਨਸਾਨ ਹੈਗੇ ਨੇ, ਬਹੁਤ ਚੰਗੇ ਉਹ ਅੱਛਾ ਬੰਦਾ ਹੈ, ਸਿੰਗਰ ਵੀ ਬੜਾ ਚੰਗਾ ਹੈ,
ਹਾਂ, ਬਹੁਤ ਚੰਗਾ, ਬਹੁਤ ਹੀ ਅੱਛਾ ਬੰਦਾ ਰਣਜੀਤ ਬਾਵਾ। ਕੁਲਵਿੰਦਰ ਬਿੱਲਾ ਵੀ ਬਹੁਤ ਹੀ ਕਮਾਲ ਦਾ ਬੰਦਾ।
ਬਿਲਕੁਲ।
ਗਾਣੇ ਵੀ ਬੜੇ ਚੰਗੇ ਹੈ, ਅੱਛੇ ਗਾਣੇ ਨੇ ਉਹਨਾਂ ਦੇ, ਬੜੇ ਹਿੱਟ, ਸੁਪਰ ਹਿੱਟ ਗਾਣੇ ਦਿੱਤੇ ਨੇ।
ਹਾਂ, ਬਿਲਕੁਲ ਸੁਪਰ ਹਿੱਟ ਗਾਣਾ। ਜਸ ਮਾ ਜਸ ਬਾਜਵਾ ਵੀ ਉਹਨਾਂ ਦੇ ਬਹੁਤ ਅੱਛੇ ਦੋਸਤ ਹੈ।
ਤੇ ਉਹ ਹਾਂ ਵਰਲਡ ਵਰਲਡ ਫੇਮਸ ਨੇ ਇਹ ਵੀ
ਹਾਂ
ਤੇ ਦੂਸਰਾ, ਉਹਨਾਂ ਦੇ ਘਰ ਵਾਲੇ ਨੇ ਜਿਹੜੀ ਗੱਲ ਕੀਤੀ ਕਿ ਤੁਸੀਂ ਅਗਰ ਸ਼ੋਅ ਕਰਨਾ ਹੈ ਤਾਂ ਉਹਨਾਂ ਦੇ ਡਰੈਸ ਪਾ ਕੇ।
ਤੇ ਬੜੇ ਚੰਗੇ ਨੇ।
ਹਾਂ, ਗੁਰਦਾਸ ਮਾਨ ਵਰਗਾ ਸ਼ੋਅ।
ਹੂੰ ਓਏ ਹੋਏ ਹੋਏ,
ਉਹ ਵਾਹਿਦ ਸਿੰਗਰ ਸਨ ਜਿਹੜੇ ਗੁਰਦਾਨ ਅ, ਗੁਰਦਾਸ ਮਾਨ ਵਾਂਗੂ ਜਿਹੜਾ ਹੈ ਨਾ ਗੈਟਅਪ ਕਰਕੇ ਤੇ
ਡਰੈਸਿੰਗ ਕਰਕੇ ਖਾ ਲੈਂਦੇ ਸੀਗੇ।
ਯਾਰ, ਆਪਾਂ ਇੱਕ ਪੋਡਕਾਸਟ
ਗਾਣੇ ਲਾ
ਬਾਕੀ ਵੀ ਬਾਕੀ ਵੀ
ਦੇਖਿਆ ਹੋਣਾ ਕਿ ਸਾਢੇ ਤਿੰਨ ਘੰਟੇ ਇੱਕ ਪੋਡਕਾਸਟ ਨਾਲ ਅਸੀਂ ਦੇਖੇ, ਸਾਢੇ ਤਿੰਨ
ਹਾਂ
ਘੰਟੇ ਘੰਟੇ ਉਹਨੂੰ ਅੱਜ
ਘੰਟੇ ਕੋਈ ਲੋਕਾਂ ਦੇ ਹੁੰਦੇ ਨੇ ਤੀਹ ਮਿੰਟ, ਚਾਲੀ ਮਿੰਟ ਦੇ, ਅੱਧਾ ਇੱਕ ਘੰਟੇ ਦਾ ਤਿੰਨ ਤਿੰਨ ਚਾਰ ਚਾਰ ਘੰਟੇ ਹੁੰਦੇ।
ਭਾਈ ਐਵੇਂ ਆ, ਬੜਾ ਸਟੈਮਨਾ ਵਾ ਸਿੰਗਰ ਨੂੰ, ਬੜੀ ਸਟਰਗਲ ਕਰਨੀ ਪੈਂਦੀ ਆ, ਐਵੇਂ ਨਹੀਂ ਹੁੰਦਾ, ਠੀਕ ਹੈ।
ਬਿਲਕੁਲ ਸਟਰਗਲ ਉਹਨਾਂ ਨੇ ਕੀਤੀ ਹੈ, ਸਟਰਗਲ ਕਰਕੇ ਉਹਨਾਂ ਨੇ ਆਪਣੀ।
ਆ ਆ ਵੀ ਸਟਰਗਲ ਸੀਗੀ, ਹੁਣ ਇੰਨਾ ਵੱਡਾ ਲਾਈਵ ਪਰਫਾਰਮੈਂਸ ਦੇਣੀ, ਉਹਦੇ ਡਾਂਸ ਵੀ ਕਰਨਾ ਗੁਰਦਾਸ ਮਾਨ ਵਾਂਗੂ
ਹਾਂ,
ਹਾਂ,
ਬਿਲਕੁਲ
ਤੇ ਗਾਣਾ ਵੀ, ਬਸ ਸਾਂਸ ਨਹੀਂ ਫੁੱਲਦੀ ਸੀ ਉਹਦੀ, ਕਿਉਂਕਿ ਬੰਦਾ ਜਦੋਂ ਇੱਕ ਗਾ ਲਵੇ ਨਾ ਤਾਂ ਉਹਦੀ ਸਾਂਸ ਵੈਸੇ ਫੁੱਲਦੀ, ਗਾਣ ਨਾਲ ਸਾਂਸ ਫੁੱਲਦੀ। ਉਹ ਨਾਲ ਨਾਲ ਸਟੈਪ ਵੀ ਕਰਦੇ ਸੀ, ਭੰਗੜਾ ਵੀ ਪਾਉਂਦੇ ਸੀ, ਨਚਾਉਂਦੇ ਵੀ ਸੀ
ਬਿਲਕੁਲ ਏਦਾਂ ਹੀ।
ਬਿਲਕੁਲ।
ਲਾਈਵ। ਇਹ ਬਹੁਤ ਵੱਡੀ ਗੱਲ ਹੈ ਯਾਰ, ਬੜੀ ਮਿਹਨਤ ਹੈ।
ਬਹੁਤ ਹੀ ਵੱਡੀ ਗੱਲ ਹੈ ਯਾਰ।
ਤੇ ਬਾ- ਬਾਕੀ ਇਹ ਇਨਫੋਰਮੇਸ਼ਨ,
ਇੱਕ ਹੀਰਾ ਜਿਹੜਾ ਪੰਜਾਬ ਨੇ ਗਵਾ ਦਿੱਤਾ, ਬਹੁਤ ਹੀ ਦੁੱਖ ਦੀ, ਬਹੁਤ ਹੀ ਅਫਸੋਸ ਦੀ ਗੱਲ ਹੈ ਕਿ
ਬਾਕੀ ਇਹ ਆ ਕਿ ਅਹ ਕਾਫੀ ਇਨਫੋਰਮੇਸ਼ਨ ਸੁਣਨ ਨੂੰ ਜਿਹੜੀ ਮਿਲੀ ਆ, ਵਧੀਆ ਲੱਗਿਆ ਸੁਣ ਕੇ, ਖੁਸ਼ੀ ਹੋਈ ਹੈ।
ਹਾਂ, ਖੁਸ਼ੀ ਹੋਈ ਹੈ ਯਾਰ ਕਿ ਉਹਨਾਂ ਦੇ ਫੈਮਿਲੀ ਦੇ ਲਈ ਕਿਸੇ ਕਿਸ ਕਿਸੇ ਨੂੰ ਸਪੋਰਟ ਆਈ ਹੈ, ਕੋਈ ਉਹਨਾਂ ਦੇ ਬਾਰੇ ਸੋਚਣਾ ਚਾਹ ਰਿਹਾ, ਉਹਨਾਂ ਦੇ ਦੋਸਤ।
ਚਲੋ ਯਾਰ, ਚਲੋ ਯਾਰ, ਉਹਦੀ ਫੈਮਿਲੀ ਨੂੰ ਸਪੋਰਟ ਕਰਦੇ ਪਏ ਨੇ। ਹਾਂ, ਜਾਣ ਨੂੰ ਚਲਾ ਗਿਆ, ਜਾਣ ਨੂੰ ਚਲਾ ਗਿਆ ਚਲੋ।
ਹਾਂ, ਜਾਣ ਵਾਲਾ ਚਲਾ ਗਿਆ, ਲੇਕਿਨ ਹੁਣ ਅੱਗੋਂ ਉਹਨਾਂ ਦੀ ਸਪੋਰਟ ਆ ਰਹੀ ਹੈ ਜੀ। ਤੇ ਵੀਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਚ। ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾਹ ਹਾਫਿਜ਼।